ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਾਡੇ ਚੈਨਲ ਤੇ ਸਵਾਗਤ ਹੈ ਤੇ ਆਸ ਕਰਦੇ ਹਾਂ ਕਿ ਤੁਸੀਂ ਆਪਦੇ ਘਰ ਵਿੱਚ, ਘਰ ਪਰਿਵਾਰ ਵਿੱਚ ਖੁਸ਼ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਖਾਸ ਹਲਦੀ। ਹਲਦੀ ਦੀਆਂ ਆਪਾਂ ਪਿੰਨੀਆਂ ਬਣਾਵਾਂਗੇ ਤੇ ਸਾਡਾ ਨਿੱਕੂ ਵੇਖੋ ਨਾਲ ਲੱਗਿਆ ਹੋਇਆ, ਕੰਮ ਕਰਦਾ ਪਿਆ ਵਾ। ਤੇ ਹਾਂਜੀ, ਆਹ ਲਓ ਹਲਦੀ ਜਿਹੜੀ ਆਪਾਂ ਮੰਗਾਈ ਆ, ਉਹਨੂੰ ਆਪਾਂ ਛਿੱਲ ਲੈਨੇ ਆ। ਏਦਾਂ ਇਹਨੂੰ ਕੱਲੀ ਕੱਲੀ ਗੰਢੀ ਕਰਕੇ ਛਿੱਲਣਾ ਪੈਣਾ ਵਾ ਤੇ ਇਹਨੂੰ ਛਿੱਲ ਲਾਂਗੇ ਆਪਾਂ। ਤੇ ਇਸੇ ਤਰ੍ਹਾਂ ਆਪਾਂ ਸਾਰੀ ਹਲਦੀ ਛਿੱਲ ਲਾਂਗੇ ਤੇ ਫਿਰ ਆਪਾਂ ਮਿਲਦੇ ਆਂ। ਆਹ ਲਓ ਜੀ, ਹਲਦੀ ਆਪਾਂ ਛਿੱਲ ਲਈ ਆ, ਛਿੱਲ ਕੇ ਧੋ ਲਈ ਆ ਤੇ ਇਹਨੂੰ ਹੁਣ ਆਪਾਂ ਕਰਦੇ ਆਂ ਕੱਦੂਕਸ। ਇਸੇ ਤਰ੍ਹਾਂ ਆਪਾਂ ਸਾਰੀ ਇਹ ਕੱਦੂਕਸ ਕਰ ਲਾਂਗੇ। ਇਹ ਨਾ ਹਲਦੀ ਆਪਾਂ ਨੂੰ ਕਿਸੇ ਦੀ ਫਰਮਾਇਸ਼ ਆਈ ਸੀ ਵੀ ਹਲਦੀ ਦੀਆਂ ਪਿੰਨੀਆਂ ਬਣਾ ਕੇ ਦਿਖਾਓ, ਤੇ ਆਪਾਂ ਨੂੰ ਹਲਦੀ ਮਿਲੀ ਨਹੀਂ, ਸਾਰਾ ਸਿਆਲ ਆਪਾਂ ਲੱਭਦੇ ਰਹੇ ਆ, ਹੁਣ ਵੀ ਨਹੀਂ ਆਪਾਂ ਨੂੰ ਏਡੀ ਵਧੀਆ ਮਿਲੀ। ਇਹ ਗੁਜ਼ਾਰਾ ਜਿਹਾ ਹੀ ਕਰਨੇ ਆ, ਇਦਾਂ ਦੀ ਬਰੀਕ ਬਰੀਕ ਹੀ ਮਿਲੀ ਆ। ਹੁਣ ਆਪਾਂ ਇਹਦੀਆਂ ਹੀ ਪਿੰਨੀਆਂ ਬਣਾਵਾਂਗੇ। ਆਹ ਲਓ ਜੀ, ਜਿਹੜੀ ਆਪਾਂ ਹਲਦੀ ਕੱਦੂਕਸ ਕਰ ਲਈ ਆ, ਇਹਨੂੰ ਆਪਾਂ ਹੁਣ ਘਿਓ ਦੇ ਵਿੱਚ ਭੁੰਨਾਂਗੇ। ਤੇ ਅੱਗ ਆਪਾਂ ਬਾਲ ਲਈ ਆ, ਇਹਦੇ ਉੱਤੇ ਆਪਾਂ ਰੱਖਾਂਗੇ ਪਿੱਤਲ ਦੀ ਕੜਾਹੀ। ਕੜਾਹੀ ਆਪਣੀ ਗਰਮ ਹੋ ਗਈ ਤੇ ਇਹਦੇ ਵਿੱਚ ਪਾਵਾਂ ਆਪਾਂ ਪਾਵਾਂਗੇ ਘਿਓ। ਘਿਓ ਪਾਵਾਂਗੇ ਆਪਾਂ ਦੇਸੀ। ਘਿਓ ਆਪਣਾ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਇਹ ਹਲਦੀ। ਆਹ ਹਲਦੀ ਦਾ ਰੰਗ ਵੇਖੋ, ਥਾਲੀ ਦੇ ਨਾਲ ਲੱਗ ਗਿਆ। ਇਹ ਹਲਦੀ ਪਿਓਰ ਆ। ਇਹ ਹਲਦੀ ਇੱਕ ਬਹੁਤ ਗੁਣਕਾਰੀ ਚੀਜ਼ ਆ, ਇਹਦੇ ਵਿੱਚ ਬਹੁਤ ਫਾਇਦੇ ਇਹਦੇ ਖਾਣ ਦੇ। ਇਹ ਜ਼ਖਮ ਹੋਵੇ, ਹੱਡੀਆਂ ਵਾਸਤੇ, ਕੈਲਸ਼ੀਅਮ, ਫਾਈਬਰ, ਇਹਦੇ ਵਿੱਚ ਬਹੁਤ ਗੁਣ ਆ। ਇਹ ਖਾਣ ਵਾਸਤੇ, ਸਰੀਰ ਵਾਸਤੇ ਖਾਣ ਲਈ ਬਹੁਤ ਵਧੀਆ ਚੀਜ਼ ਆ। ਅੱਗੇ ਆਪਾਂ ਗਾਜਰ ਦਾ ਗਜਰੇਲਾ ਬਣਾਇਆ, ਹੁਣ ਆਪਾਂ ਹਲਦੀ ਦਾ ਗਜਰੇਲਾ ਬਣਾ ਰਹੇ ਹਾਂ। ਤਰ੍ਹਾਂ ਬਣ ਜਾਊਗਾ, ਇੱਕ ਦਵਾਈ ਦਾ ਰੂਪ ਬਣ ਜਾਊਗਾ ਇਹ। ਤੇ ਹਲਦੀ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਤੇ ਫੇਰ ਮਿਲਦੇ ਆ ਤੁਹਾਨੂੰ, ਫੇਰ ਦੱਸਾਂਗੇ ਇਹਦੇ ਵਿੱਚ ਆਪਾਂ ਹੋਰ ਕਿਹੜੀ ਕਿਹੜੀ ਚੀਜ਼ ਪਾਉਂਦੇ ਆ, ਗੁੜ ਪਾਉਂਦੇ ਆ ਕਿ ਸ਼ੱਕਰ ਪਾਉਂਦੇ ਆ ਤੇ ਕਿਹੜੇ ਕਿਹੜੇ ਡਰਾਈ ਫਰੂਟ ਪਾਉਂਦੇ ਆ, ਇਹ ਫਿਰ ਤੁਹਾਨੂੰ ਆਪਾਂ ਬਾਅਦ ਚ ਦੱਸਾਂਗੇ, ਨਾਲ ਦੀ ਨਾਲ ਦੱਸਦੇ ਰਹਾਂਗੇ। ਆਹ ਲਓ ਜੀ, ਹਲਦੀ ਆਪਣੀ ਭੁੱਜ ਗਈ ਆ ਮੱਠੀ ਮੱਠੀ। ਅੱਗੇ ਆਪਾਂ ਇਹਨੂੰ ਭੁੰਨਿਆ ਵਾ ਤੇ ਇਹਦੇ ਵਿੱਚ ਆਪਾਂ ਹੋਰ ਕੀ ਕੀ ਪਾਉਂਦੇ ਆ, ਆਜੋ ਤੁਹਾਨੂੰ ਦਿਖਾਉਂਦੇ ਆ। ਮਗਜ ਤੇ ਨਾਲ ਪਾਵਾਂਗੇ ਥੋੜੀ ਜਿਹੀ ਖਸਖਸ। ਖਸਖਸ ਸਿਰ ਵਾਸਤੇ ਵਧੀਆ ਹੁੰਦੀ, ਤਾਕਤ ਤਾਕਤਵਰ ਹੁੰਦੀ ਆ, ਜ਼ੁਕਾਮ ਤੇ ਛਿੱਕਾਂ ਤੇ ਬਹੁਤ ਵਧੀਆ ਚੀਜ਼ ਆ। ਤੇ ਹਲਦੀ ਤੇ ਤੁਹਾਨੂੰ ਪਤਾ ਹੀ ਆ ਵੀ ਗੁਣਕਾਰੀ ਬਹੁਤ ਵਧੀਆ। ਇੱਕ ਕਿਲੋ ਆ ਛੋਲੇ ਪਾਵਾਂਗੇ ਪੀਸ ਕੇ। ਆਜੋ ਉਹਨਾਂ ਨੂੰ ਆਪਾਂ ਹੁਣ ਪੀਹਨੇ ਆ, ਖਸ ਪੀ ਲਾਂਗੇ, ਨਾਲੇ ਛੋਲੇ ਪੀ ਲਾਂਗੇ। ਨਾਲ ਪਾਵਾਂਗੇ ਆਪਾਂ ਸੱਤ ਸੌ ਗ੍ਰਾਮ ਵਿੱਚ ਸ਼ੱਕਰ। ਤੇ ਹਾਂਜੀ, ਆ ਲਓ ਆਪਾਂ ਜਿਹੜੇ ਛੋਲੇ ਪੀਸ ਲਏ ਆ, ਇੱਕ ਕਿਲੋ ਛੋਲੇ ਪਾਵਾਂਗੇ, ਸੱਤ ਸੌ ਗ੍ਰਾਮ ਆਪਾਂ ਸ਼ੱਕਰ ਪਾਵਾਂਗੇ। ਇੰਨੀ ਕੁ ਆਪਾਂ ਪਾਵਾਂਗੇ ਖਸਖਸ ਪੰਜਾਹ ਗ੍ਰਾਮ ਤੇ ਪੰਜਾਹ ਗ੍ਰਾਮ ਪਾਵਾਂਗੇ ਆਪਾਂ ਮਗਜ ਤੇ ਇੱਕ ਕਿਲੋ ਘਿਓ ਦੇਸੀ। ਤੇ ਹੁਣ ਆਪਾਂ ਖਸਖਸ ਪਾ ਲੈਨੇ ਆ, ਥੋੜੀ ਜਿਹੀ ਇਹਨੂੰ ਭੁੰਨ ਲਾਂਗੇ, ਇਹਨੂੰ ਥੋੜੀ ਜਿਹੀ ਭੁੰਨ ਲਾਂਗੇ। ਨਾਲ ਹੀ ਪਾ ਦਾਂਗੇ ਆਪਾਂ ਮਗਜ, ਇਹ ਵੀ ਭੁੰਨ ਲਾਂਗੇ ਥੋੜੇ ਥੋੜਾ ਥੋੜਾ ਇਹਨਾਂ ਨੂੰ ਭੁੰਨ ਲੈਨੇ ਆ ਤੇ ਮੁੜ ਕੇ ਆਪਾਂ ਪਾਵਾਂਗੇ ਛੋਲਿਆਂ ਦਾ ਆਟਾ।
ਅੱਛਾ ਜੀ ਦੋਸਤੋ, ਇਹ ਵਾ ਬੁੱਢਿਆਂ ਦੀਆਂ ਖੁਰਾਕਾਂ ਬਣਨ ਲੱਗੀਆਂ। ਇਹ ਜਦੋਂ ਪੰਜਾਹ ਸਾਲ ਤੋਂ ਉੱਤੇ ਹੋ ਜਾਂਦਾ ਵਾ, ਉਦੋਂ ਬਸ ਧੱਕਾ ਸਟਾਰਟ ਇੰਜਨ ਹੋ ਜਾਂਦਾ ਵਾ। ਇਹ ਜਦੋਂ ਪੁਰਾਣੀਆਂ ਸੱਟਾਂ ਜਿਹੜੀਆਂ ਨਿਕਲਦੀਆਂ ਨਾ, ਇਹ ਹਲਦੀ ਦੀ ਖੁਰਾਕ ਬਣ ਗਈ ਆ। ਪੁਰਾਣੀਆਂ ਸੱਟਾਂ ਨਿਕਲਦੀਆਂ ਪੰਜਾਹ ਤੋਂ ਤਾਂ ਬਸ ਪੀੜਾਂ ਹੀ ਹੁੰਦੀਆਂ ਵਾ, ਗੋਲੀ ਗੱਟੇ ਨਾਲ ਹੀ ਟਾਈਮ ਪਾਸ ਹੁੰਦਾ ਵਾ। ਇਸ ਕਰਕੇ ਇਹ ਜਿਹੜੀ ਇਹ ਹਲਦੀ ਆ, ਇਹ ਬੁੱਢਿਆਂ ਦੀ ਖੁਰਾਕ ਆ, ਇਹ ਬੁੱਢਿਆਂ ਵਾਸਤੇ ਬਣਾਈ ਗਈ ਆ। ਆਹ ਵੇਖ ਲਓ ਤੁਹਾਡੇ ਸਾਹਮਣੇ ਬਣਨ ਲੱਗੀ ਆ। ਉਹ ਤਾਂ ਤੁਸੀਂ ਵੀ ਜਿਹੜਾ ਪੁਰਾਣੇ ਬੰਦੇ ਆ ਤੇ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਖਾਓਗੇ ਤੇ ਬੇੜਾ ਪਾਰ ਹੋਣਾ ਵਾ, ਨਹੀਂ ਤੇ ਤੁਹਾਨੂੰ ਪਤਾ ਤਾਂ ਹੈਗਾ ਪੰਜਾਹ ਸਾਲ ਤੋਂ ਉੱਤੇ ਬਸ ਗੋਲੀ ਗੱਟੇ ਨਾਲ ਹੀ ਚੱਲਦਾ ਕੰਮ। ਇਹ ਬਹੁਤ ਵਧੀਆ ਚੀਜ਼ ਹੈ ਹਲਦੀ ਆ। ਹਲਦੀ ਵੇਖੋ ਤੁਹਾਡੇ ਸਾਹਮਣੇ ਬਿੱਲੀ ਕਸ਼ ਕਰਕੇ ਭੁੰਨ ਕੇ ਇਹਨੂੰ ਤੁਹਾਡੇ ਸਾਹਮਣੇ ਘਿਓ ਦੇ ਵਿੱਚ ਐ ਬਣਾਇਆ ਗਿਆ ਵਾ, ਮਗਜ ਮੁਗਜ ਪਾ ਕੇ ਲੱਲ ਪੱਲੜਾ। ਤੇ ਆਹ ਵੇਖੋ ਤੁਹਾਡੇ ਸਾਹਮਣੇ ਆ, ਖੁਸ਼ ਹੋ ਕੇ ਖਾਓ ਤੇ ਬਣਾਓ।
ਤੇ ਆ ਲਓ ਜੀ, ਹਲਦੀ ਆਪਣੀ ਭੁੱਜ ਗਈ ਆ ਤੇ ਮਗਜ ਵੀ ਭੁੱਜ ਗਏ ਤੇ ਖਸਖਸ ਵੀ ਆਪਾਂ ਭੁੰਨ ਲਈ ਆ। ਤੇ ਹੁਣ ਆਪਾਂ ਪਾਵਾਂਗੇ ਇਹ ਛੋਲਿਆਂ ਦਾ ਆਟਾ। ਘਿਓ ਵੀ ਪਾਵਾਂਗੇ ਆਪਾਂ ਲੋੜ ਅਨੁਸਾਰ, ਜਿੰਨਾ ਕੁ ਚਾਹੀਦਾ ਆਪਾਂ ਨੂੰ, ਪਹਿਲਾਂ ਪਾਇਆ ਆਪਾਂ। ਤੇ ਹੁਣ ਆਪਾਂ ਪਾ ਦਾਂਗੇ ਸ਼ੱਕਰ। ਆ ਲਓ ਜੀ, ਆਪਣੀ ਹਲਦੀ ਜਿਹੜੀ ਆ ਬਣ ਕੇ ਹਲਦੀ ਦੀ ਪੰਜੀਰੀ ਤਿਆਰ ਆ। ਇਹਦੀਆਂ ਹੁਣ ਆਪਾਂ ਬਣਾਵਾਂਗੇ ਪਿੰਨੀਆਂ ਤੇ ਇਹਨੂੰ ਆਪਾਂ ਲਾਹ ਲੈਨੇ ਆ ਥੱਲੇ। ਤੇ ਹਲਦੀ ਆਪਣੀ ਤਿਆਰ ਹੈ ਤੇ ਆਜੋ ਆਪਾਂ ਹੁਣ ਇਹਦੀਆਂ ਵੱਟ ਲੈਨੇ ਆ ਪਿੰਨੀਆਂ। ਪਿੰਨੀਆਂ ਆਪਾਂ ਇਸ ਤਰ੍ਹਾਂ ਵੱਟਾਂਗੇ। ਇਸੇ ਤਰ੍ਹਾਂ ਆਪਾਂ ਸਾਰੀਆਂ ਪਿੰਨੀਆਂ ਵੱਟ ਲੈਨੇ ਆ। ਇਹ ਕਿ ਭੈਣ ਨੇ ਕਮੈਂਟ ਕੀਤਾ ਸੀ ਹਲਦੀ ਬਾਰੇ ਤੇ ਹਲਦੀ ਬਣਾਉਣ ਪਿੰਨੀਆਂ ਬਣਾਉਣ ਚ ਆਪਾਂ ਲੇਟ ਹੋ ਗਏ ਆ, ਇਸ ਕਰਕੇ ਆਪਾਂ ਉਹਦੇ ਕੋਲੋਂ ਮਾਫੀ ਮੰਗਾਂਗੇ। ਤੇ ਹੁਣ ਆਪਾਂ ਪਿੰਨੀਆਂ ਬਣਾ ਕੇ ਦਿਖਾਈਆਂ ਵਾ, ਉਹ ਭੈਣ ਧਿਆਨ ਨਾਲ ਵੀਡੀਓ ਦੇਖੇ ਵੀ ਕਿਸ ਤਰ੍ਹਾਂ ਆਪਾਂ ਪਿੰਨੀਆਂ ਬਣਾਈ, ਸਾਨੂੰ ਕਮੈਂਟ ਕਰਕੇ ਵੀ ਦੱਸੇ ਵੀ ਮੈਂ ਵੀਡੀਓ ਵੇਖੀ ਹੈ। ਹਾਂ,
ਮੈਂ ਨਾ ਮੈਂ ਤੈਨੂੰ ਕਦੋਂ ਦਾ ਕਹਿਣ ਦਿਆ ਪੇਠਾ ਬਣਾਈਏ ਪੇਠਾ ਬਣਾਈਏ, ਹੋਰ ਹੀ ਹਲਦੀ ਹੁਲਦੀ ਜੀ ਕੁੱਟੀ ਫਿਰਦੀ ਆ।
ਹੁਣ ਪੇਠਾ ਅਗਲੇ ਸਾਲ ਬਣਾਵਾਂਗੇ। ਗਰਮੀ
ਅਗਲੇ ਸਾਲ ਕੁੜੀ ਕਿੰਨੀ ਗਰਮੀ ਆ ਜਾਣੀ ਮੁੜ ਕੇ।
ਹੁਣ ਗਰਮੀ ਆ ਗਈ, ਹੁਣ ਅਗਲੇ ਸਾਲ ਬਣਾਵਾਂਗੇ ਠੰਡ 'ਚ।
ਜਦੋਂ ਮੈਂ ਮਰ ਜੂ ਉਦੋਂ ਬਣਾ ਦੀ, ਠੰਡ 'ਚ ਬਣਾ ਲੂ, ਨਾ ਠੰਡ ਆਵੇ, ਕੀ ਪਤਾ ਆਉਣੀ ਹੈ ਕਿ ਨਹੀਂ ਆਉਣੀ।
ਨਹੀਂ, ਹੁਣ ਫਿਰ ਜੇ ਜੀਂਦੇ ਰਵਾਂਗੇ ਤੇ ਅਗਲੇ ਸਾਲ ਨੂੰ ਬਣਾਵਾਂਗੇ।
ਆਹੋ, ਆਉਂਦੇ ਸਾਲ ਨੂੰ ਬਣਾਵੇ, ਕਰਨੀ ਇਹ ਆਪਦੀਆਂ ਮਰਜ਼ੀਆਂ ਹੋਣੀਆਂ, ਤੂੰ ਮੈਂ ਥੋੜਾ ਕਿਸੇ ਦੀ ਕਰਨਾ। ਮੈਂ ਕਿਹਾ ਪੇਠਾ ਬਣਾਈਏ, ਅੱਗੇ ਕਦੇ ਆਪਾਂ ਛੱਡਿਆ ਨਹੀਂ ਸਿਆਲ, ਸਾਰੀ ਸਿਆਲ 'ਚ ਪੇਠਾ ਬਣਾਉਂਦੇ ਨੇ, ਅੱਗੇ ਕਦੇ ਤੇ ਕੀ ਬਣਾਇਆ ਹੀ ਨਹੀਂਗਾ।
ਮੰਨਾਂਗੇ। ਤੁਸੀਂ ਲਿਆਂਦਾ ਨਹੀਂ, ਤੁਸੀਂ ਲਿਆਂਦਾ ਤੇ ਮੈਂ ਬਣਾਇਆ ਨਹੀਂ ਹੈ ਨਾ।
ਮੈਂ ਸਵੇਰੇ ਲਿਆਉਣਾ, ਬਣਾਏਗੀ ਨਾ ਫਿਰ?
ਆਹੋ, ਲੈ ਆਇਓ, ਬਣਾ ਲਾਂਗੇ।
ਚੱਲ ਠੀਕ ਆ ਫਿਰ।
ਚਲੋ ਜੀ, ਹਲਦੀ ਦੀਆਂ ਪਿੰਨੀਆਂ ਬਣ ਕੇ ਤਿਆਰ ਹੋ ਗਈਆਂ ਨੂੰ ਹਲਦੀ ਦੇ ਲੱਡੂ ਵੀ ਆਪਾਂ ਕਹਿ ਸਕਦੇ ਆ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਆ ਹੁਣ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਆ, ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਮਿਲਦੇ ਆ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।